ਭਾਰਤ ਦੇ ਵਾਂਗ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਲੈ ਕੇ ਯੂਰਪ ਦੇ ਕਈ ਮੁਲਕਾਂ ਵਿੱਚ ਕਿਸਾਨ ਸੜਕਾਂ ਤੇ ਨੇ। ਜਵਾਬ ਵਿੱਚ ਪੁਲਿਸ ਨੇ ਉਹਨਾਂ ਤੇ ਵਾਟਰ ਕੈਨਨ ਦਾ ਇਸਤੇਮਾਲ ਕੀਤਾ। ਯੂਰਪੀਅਨ ਯੂਨੀਅਨ ਦੇ 27 ਮੁਲਕਾਂ ਦੇ ਖੇਤੀਬਾੜੀ ਮੰਤਰੀ ਮੀਟਿੰਗ ਕਰ ਰਹੇ ਸੀ। ਕਿਸਾਨਾਂ ਨੂੰ ਮੌਕਾ ਮਿਲ ਗਿਆ ਵਿਰੋਧ ਪ੍ਰਦਰਸ਼ਨ ਕਰਨ ਦਾ, ਤਾਂ ਰਾਜਧਾਨੀ ਨੂੰ ਹੀ ਹਾਈਜੈਕ ਕਰ ਲਿਆ। ਆਖਿਰ ਯੂਰਪ ਦੇ ਕਿਸਾਨਾਂ ਦਾ ਵਿਰੋਧ ਕਿਸ ਗੱਲ ਨੂੰ ਲੈ ਕੇ ਹੈ? ਯੂਰਪੀਅਨ ਕਿਸਾਨ ਇੰਪੋਰਟ ਦੀਆਂ ਨੀਤੀਆਂ ਅਤੇ ਖਾਸ ਕਰ ਯੂਕਰੇਨ ਤੋਂ ਕਿਉਂ ਖਫਾ ਨੇ? ਅਜਿਹਾ ਨਹੀਂ ਹੈ ਕਿ ਭਾਰਤ ਦਾ ਹੀ ਕਿਸਾਨ ਕਰਜ਼ੇ ਹੇਠਾਂ ਦਬਿਆ ਹੋਇਆ ਹੈ, ਯੂਰਪ ਵਿੱਚ ਵੀ ਕਿਸਾਨਾਂ ਤੇ ਕਰਜ਼ਾ ਹੈ। ਭਾਰਤ ਵਿੱਚ ਖਾਸ ਕਰ ਪੰਜਾਬ ਅਤੇ ਹਰਿਆਣਾ ਵਿੱਚ ਕਿਸਾਨ ਫਸਲਾਂ ਤੇ MSP ਸਣੇ ਕਈ ਦੂਜੀਆਂ ਮੰਗਾਂ ਨੂੰ ਲੈ ਕੇ ਇੱਕ ਵਾਰ ਫੇਰ ਪ੍ਰਦਰਸ਼ਨ ਕਰ ਰਹੇ ਨੇ। 13 ਫਰਵਰੀ ਤੋਂ ਦਿੱਲੀ ਕੂਚ ਦਾ ਐਲਾਨ ਵੀ ਕੀਤਾ ਗਿਆ। ਹਿੰਸਕ ਝੜਪਾਂ ਵੀ ਹੋਈਆਂ, ਮੌਤਾਂ ਦੀਆਂ ਖਬਰਾਂ ਵੀ ਆਈਆਂ।
ਅਥਰੂ ਗੈਸ ਦਾ ਉਪਯੋਗ ਕੀਤਾ ਗਿਆ।
ਮੰਗਾਂ ਮਨਾਉਣ ਦੇ ਲਈ ਕਈ ਕਿਸਾਨ ਸੰਗਠਨ ਪੰਜਾਬ ਹਰਿਆਣਾ ਬਾਰਡਰ ਤੇ ਡਟੇ ਹੋਏ ਨੇ। ਇਸ ਕਿਸਾਨ ਅੰਦੋਲਨ ਦੇ ਨਾਲ ਨਾਲ ਤੁਹਾਡੇ ਕੰਨਾਂ ਤੱਕ ਖਬਰਾਂ ਪਹੁੰਚ ਰਹੀਆਂ ਹੋਣਗੀਆਂ ਕਿ ਯੂਰਪ ਵਿੱਚ ਵੀ ਕਿਸਾਨ ਸੜਕਾਂ ਤੇ ਉਤਰੇ ਨੇ। ਭਾਰਤ ਦੇ ਵਾਂਗ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਲੈ ਕੇ ਯੂਰਪ ਦੇ ਕਈ ਮੁਲਕਾਂ ਵਿੱਚ ਕਿਸਾਨ ਸੜਕਾਂ ਤੇ ਨੇ। France, Germany, Belgium, Netherlands, Poland, Spain, Italy ਅਤੇ ਗ੍ਰੀਸ ਵਿੱਚ ਕਿਸਾਨਾਂ ਦਾ ਜ਼ਬਰਦਸਤ ਪ੍ਰਦਰਸ਼ਨ ਦੇਖਿਆ ਜਾ ਰਿਹਾ ਹੈ। 26 ਫਰਵਰੀ ਨੂੰ ਤਾਂ ਕਰੀਬ 1000 ਟਰੈਕਟਰ ਲੈ ਕੇ ਕਿਸਾਨਾਂ ਨੇ ਯੂਰਪੀਅਨ ਯੂਨੀਅਨ ਦੇ ਦਫ਼ਤਰ ਜਾਂ ਇੰਜ ਕਹਿ ਲਈਏ ਕਿ ਬੈਲਜੀਅਮ ਦੀ ਰਾਜਧਾਨੀ ਬ੍ਰਸਲਸ ਵਿੱਚ ਤਿੱਖਾ ਵਿਰੋਧ ਪ੍ਰਦਰਸ਼ਨ ਕੀਤਾ। ਕਿਸਾਨਾਂ ਨੇ ਵਿਰੋਧ ਵਿੱਚ ਸੜਕਾਂ ਤੇ ਆਂਡੇ ਸੁੱਟੇ, ਬੋਤਲਾਂ ਸੁੱਟੀਆਂ ਅਤੇ ਜਵਾਬ ਵਿੱਚ ਪੁਲਿਸ ਨੇ ਉਹਨਾਂ ਤੇ ਵਾਟਰ ਕੈਨਨ ਦਾ ਇਸਤੇਮਾਲ ਕੀਤਾ। ਹੁਣ ਕਈ ਹਫ਼ਤਿਆਂ ਤੋਂ ਕਿਸਾਨ ਵਿਰੋਧ ਪ੍ਰਦਰਸ਼ਨ ਕਰ ਰਹੇ ਸੀ, ਤਾਂ ਉਹਨਾਂ ਦੀਆਂ ਮੰਗਾਂ ਤੇ ਚਰਚਾ ਕਰਨ ਦੇ ਲਈ ਯੂਰਪੀਅਨ ਯੂਨੀਅਨ ਦੇ 27 ਮੁਲਕਾਂ ਦੇ ਖੇਤੀਬਾੜੀ ਮੰਤਰੀ ਮੀਟਿੰਗ ਕਰ ਰਹੇ ਸੀ। ਕਿਸਾਨਾਂ ਨੂੰ ਮੌਕਾ ਮਿਲ ਗਿਆ ਵਿਰੋਧ ਪ੍ਰਦਰਸ਼ਨ ਕਰਨ ਦਾ, ਤਾਂ ਰਾਜਧਾਨੀ ਨੂੰ ਹੀ ਹਾਈਜੈਕ ਕਰ ਲਿਆ। ਤਾਂ ਇਹ ਗੱਲ ਰਹੀ ਯੂਰਪ ਦੇ ਕਿਸਾਨਾਂ ਦੇ ਗੁੱਸੇ ਦੀ। ਪਰ ਸਮਝਣ ਵਾਲੀ ਗੱਲ ਇਹ ਹੈ ਕਿ ਆਖਿਰ ਯੂਰਪ ਦੇ ਕਿਸਾਨਾਂ ਦਾ ਵਿਰੋਧ ਕਿਸ ਗੱਲ ਨੂੰ ਲੈ ਕੇ ਹੈ? ਕਿਸਾਨਾਂ ਨੇ ਵਿਰੋਧ ਦਾ ਇਹੀ ਸਮਾਂ ਕਿਉਂ ਚੁਣਿਆ? ਕੀ ਹੈ ਗ੍ਰੀਨ ਡੀਲ ਜਿਸ ਦੇ ਵਿਰੋਧ ਵਿੱਚ ਯੂਰਪ ਭਰ ਦੇ ਕਿਸਾਨ ਗੁੱਸੇ ਵਿੱਚ ਨੇ? ਯੂਰਪੀ ਕਿਸਾਨ ਯੂਕਰੇਨ ਦੇ ਖਿਲਾਫ ਕਿਉਂ ਨੇ? ਯੂਰਪ ਦੇ ਕਈ ਕਿਸਾਨ ਕਿਉਂ ਕਹਿ ਰਹੇ ਨੇ ਕਿ ਅਸੀਂ ਸਾਰਾ ਦਿਨ ਖੇਤਾਂ ਵਿੱਚ ਹੱਡ ਭੰਨਵੀਂ ਮਿਹਨਤ ਕਰੀਏ ਅਤੇ ਰਾਤ ਨੂੰ ਪੇਪਰ ਵਰਕ ਕਿਉਂ ਕਰੀਏ? ਆਓ ਸਮਝਦੇ ਹਾਂ ਇਸ ਮਸਲੇ ਨੂੰ। ਤਾਂ ਸਭ ਤੋਂ ਪਹਿਲਾ ਸਵਾਲ, ਕੀ ਹੈ ਗ੍ਰੀਨ ਡੀਲ ਦਾ ਮਸਲਾ? ਯੂਰਪੀਅਨ ਯੂਨੀਅਨ ਦੇ ਆਗੂ ਕਈ ਵਾਤਾਵਰਣ ਨੀਤੀਆਂ ਲੈ ਕੇ ਆਏ, ਜਿਨ੍ਹਾਂ ਨੂੰ ਨਾਮ ਦਿੱਤਾ ਗਿਆ ਯੂਰਪੀਅਨ ਗ੍ਰੀਨ ਡੀਲ। ਇਸ ਵਿੱਚ ਖੇਤੀਬਾੜੀ ਸੈਕਟਰ ਦੇ ਲਈ ਕਈ ਗੱਲਾਂ ਨੇ, ਜਿਵੇਂ ਕਿ ਖੇਤੀਬਾੜੀ ਵਿੱਚ ਪੈਸਟੀਸਾਈਡ ਦੀ ਵਰਤੋਂ 50% ਤੱਕ ਘੱਟ ਕਰਨੀ, ਫਰਟੀਲਾਈਜ਼ਰ ਦੀ ਵਰਤੋਂ 20% ਤੱਕ ਕਰਨੀ, ਆਰਗੈਨਿਕ ਖੇਤੀ ਨੂੰ ਲੈ ਕੇ ਕਈ ਤਜਵੀਜ਼ਾਂ ਦਿੱਤੀਆਂ ਗਈਆਂ। ਇਸ ਦਾ ਮਕਸਦ ਹੈ ਸਾਲ 2050 ਤੱਕ ਗ੍ਰੀਨ ਹਾਊਸ ਗੈਸਾਂ ਦੇ ਪੈਦਾ ਹੋਣ ਨੂੰ ਲਗਭਗ ਖਤਮ ਕਰਨਾ। ਯੂਰਪੀਅਨ ਯੂਨੀਅਨ ਦਾ ਮੰਨਣਾ ਹੈ ਕਿ ਕਰੀਬ 11% ਇਹਨਾਂ ਗੈਸਾਂ ਦੇ ਪੈਦਾ ਹੋਣ ਦਾ ਕਾਰਨ ਖੇਤੀ ਸੈਕਟਰ ਹੀ ਹੈ।
ਇਸੇ ਗੱਲ ਨੂੰ ਲੈ ਕੇ ਯੂਰਪ ਭਰ ਦੇ ਕਿਸਾਨ ਗੁੱਸੇ ਵਿੱਚ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਏਜੰਡਾ ਸਾਡੇ ਤੇ ਥੋਪਿਆ ਜਾ ਰਿਹਾ ਹੈ, ਉਸ ਨੂੰ ਲੈ ਕੇ ਸਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ। ਕਿਸਾਨਾਂ ਦਾ ਕਹਿਣਾ ਹੈ ਕਿ ਇਸ ਨਾਲ ਉਹਨਾਂ ਦੇ ਉਤਪਾਦਨ ਅਤੇ ਕਮਾਈ ਵਿੱਚ ਕਮੀ ਆਏਗੀ, ਜਿਹਦਾ ਸਿੱਧਾ ਅਸਰ ਉਹਨਾਂ ਦੀਆਂ ਜ਼ਿੰਦਗੀਆਂ ਤੇ ਪਏਗਾ। ਯੂਰਪੀਅਨ ਕਿਸਾਨ ਇੰਪੋਰਟ ਦੀਆਂ ਨੀਤੀਆਂ ਅਤੇ ਖਾਸ ਕਰ ਯੂਕਰੇਨ ਤੋਂ ਕਿਉਂ ਖਫਾ ਨੇ? ਯੂਰਪੀਅਨ ਦੇਸ਼ਾਂ ਦੇ ਕਿਸਾਨਾਂ ਨੇ ਯੂਕਰੇਨ ਦੇ ਨਾਲ ਲੱਗਦੇ ਰਸਤਿਆਂ ਨੂੰ ਰੋਕ ਦਿੱਤਾ ਅਤੇ ਯੂਕਰੇਨ ਤੋਂ ਮੰਗਵਾਏ ਗਏ ਅਨਾਜ ਨੂੰ ਸੜਕਾਂ ਤੇ ਸੁੱਟ ਦਿੱਤਾ ਅਤੇ ਪ੍ਰਦਰਸ਼ਨ ਵਿੱਚ ਟਾਇਰ ਸਾੜੇ। ਗੱਲ ਇੱਥੇ ਹੀ ਫਸੀ ਹੋਈ ਹੈ ਕਿ 2 ਸਾਲ ਹੋ ਗਏ ਰੂਸ ਅਤੇ ਯੂਕਰੇਨ ਦੀ ਜੰਗ ਚੱਲਦੇ ਹੋਏ। ਯੂਰਪੀ ਮੁਲਕ ਸਿੱਧੇ ਤੌਰ ਤੇ ਰੂਸ ਦੇ ਖਿਲਾਫ ਜੰਗ ਵਿੱਚ ਤਾਂ ਨਹੀਂ ਉਤਰ ਸਕਦੇ, ਇਸ ਲਈ ਉਹਨਾਂ ਨੇ ਯੂਕਰੇਨ ਦੀ ਮਦਦ ਕਰਨ ਦੀ ਸੋਚੀ। ਆਰਥਿਕ ਰੂਪ ਤੋਂ ਕਮਜ਼ੋਰ ਹੋ ਚੁੱਕਿਆ ਯੂਕਰੇਨ ਦੁਨੀਆ ਦਾ 7ਵਾਂ ਵੱਡਾ ਮੁਲਕ ਹੈ, ਜਿੱਥੇ ਕਣਕ ਦਾ ਉਤਪਾਦਨ ਹੁੰਦਾ ਹੈ। ਯੂਰਪੀ ਮੁਲਕਾਂ ਨੇ ਕਣਕ ਅਤੇ ਹੋਰ ਫਸਲਾਂ ਦੇ ਇੰਪੋਰਟ ਕਰਨ ਦੀ ਮਨਜ਼ੂਰੀ ਯੂਕਰੇਨ ਤੋਂ ਦੇ ਦਿੱਤੀ ਹੈ, ਜਿਸ ਦੀ ਵਜ੍ਹਾ ਨਾਲ ਕਿਸਾਨ ਗੁੱਸੇ ਵਿੱਚ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਪੈਦਾ ਕੀਤੀ ਹੋਈ ਫਸਲ ਦੀ ਕੀਮਤ ਬਹੁਤ ਘਟ ਗਈ ਹੈ। ਯੂਰਪ ਵਿੱਚ ਵੀ ਸਬਸਿਡੀ ਇੱਕ ਵੱਡਾ ਫੈਕਟਰ ਹੈ। ਯੂਰਪੀਅਨ ਯੂਨੀਅਨ ਵਿੱਚ ਜਰਮਨੀ ਅਤੇ ਫਰਾਂਸ ਖੇਤੀ ਦੇ ਲਿਹਾਜ਼ ਨਾਲ ਸਭ ਤੋਂ ਵੱਡੇ ਉਤਪਾਦਕ ਨੇ। ਫਰਾਂਸ ਵਿੱਚ ਕਿਸਾਨਾਂ ਨੇ ਡੀਜ਼ਲ ਤੇ ਸਬਸਿਡੀ ਜਾਂ ਟੈਕਸ ਨੂੰ ਖਤਮ ਕਰਨ ਦੀ ਯੋਜਨਾ ਦਾ ਵਿਰੋਧ ਕੀਤਾ ਹੈ। ਗ੍ਰੀਸ ਦੇ ਕਿਸਾਨ ਚਾਹੁੰਦੇ ਨੇ ਕਿ ਡੀਜ਼ਲ ਤੇ ਟੈਕਸ ਘੱਟ ਹੋਵੇ। ਰੋਮਾਨੀਆ ਵਿੱਚ ਜਨਵਰੀ ਵਿੱਚ ਵਿਰੋਧ ਪ੍ਰਦਰਸ਼ਨ ਡੀਜ਼ਲ ਦੀਆਂ ਉੱਚੀਆਂ ਕੀਮਤਾਂ ਦੇ ਖਿਲਾਫ ਸੀ। ਜਰਮਨੀ ਵਿੱਚ ਵੀ ਕਿਸਾਨ ਡੀਜ਼ਲ ਤੇ ਟੈਕਸ ਦੀ ਛੋਟ ਨਾ ਮਿਲਣ ਕਰਕੇ ਵਿਰੋਧ ਕਰ ਰਹੇ ਨੇ, ਤਾਂ ਇਹ ਵੀ ਇੱਕ ਵੱਡਾ ਕਾਰਨ ਹੈ। ਅਜਿਹਾ ਨਹੀਂ ਹੈ ਕਿ ਭਾਰਤ ਦਾ ਹੀ ਕਿਸਾਨ ਕਰਜ਼ੇ ਹੇਠਾਂ ਦਬਿਆ ਹੋਇਆ ਹੈ। ਯੂਰਪ ਵਿੱਚ ਵੀ ਕਿਸਾਨਾਂ ਤੇ ਕਰਜ਼ਾ ਹੈ। ਛੋਟੇ ਕਿਸਾਨਾਂ ਦੀ ਘੱਟ ਆਮਦਨ ਇਹਨਾਂ ਦੇ ਗੁੱਸੇ ਦੀ ਵਜ੍ਹਾ ਹੈ। ਕਈ ਹਫ਼ਤਿਆਂ ਦੇ ਪ੍ਰਦਰਸ਼ਨ ਨੂੰ ਦੇਖਦੇ ਹੋਏ ਯੂਰਪੀਅਨ ਯੂਨੀਅਨ ਨੇ ਪੈਸਟੀਸਾਈਡ ਦੇ ਇਸਤੇਮਾਲ ਦੀਆਂ ਸ਼ਰਤਾਂ ਸਣੇ ਕਈ ਤਜਵੀਜ਼ਾਂ ਤੇ ਰੋਕ ਲਗਾ ਦਿੱਤੀ ਹੈ, ਪਰ ਫਿਰ ਵੀ ਕਿਸਾਨ ਗੁੱਸੇ ਵਿੱਚ ਨੇ, ਕਿਉਂਕਿ ਬ੍ਰਸਲਸ ਵਿੱਚ ਪੂਰੇ ਯੂਰਪ ਦੇ ਦੇਸ਼ਾਂ ਦੇ ਖੇਤੀਬਾੜੀ ਮੰਤਰੀ ਪਹੁੰਚੇ ਹੋਏ ਸੀ, ਤਾਂ ਉਹਨਾਂ ਤੱਕ ਆਪਣੀ ਨਾਰਾਜ਼ਗੀ ਅਤੇ ਦੂਜੀਆਂ ਮੰਗਾਂ ਮਨਾਉਣ ਦੇ ਲਈ ਇਹ ਪ੍ਰਦਰਸ਼ਨ ਸਭ ਤੋਂ ਸਟੀਕ ਸਨ। ਹੁਣ ਸਵਾਲ ਇਹ ਹੈ ਕਿ ਕਿਸਾਨਾਂ ਨੇ ਵਿਰੋਧ ਦਾ ਇਹੀ ਸਮਾਂ ਕਿਉਂ ਚੁਣਿਆ? ਦਰਅਸਲ ਜੂਨ 2024 ਵਿੱਚ ਯੂਰਪੀਅਨ ਯੂਨੀਅਨ ਦੀ ਸੰਸਦ ਦੀਆਂ ਚੋਣਾਂ ਨੇ। ਅਜਿਹੇ ਵਿੱਚ ਕਿਸਾਨਾਂ ਨੂੰ ਲੱਗਦਾ ਹੈ ਕਿ ਇਹੀ ਸਹੀ ਸਮਾਂ ਹੈ ਜਦੋਂ ਆਪਣੀ ਆਵਾਜ਼ ਨੂੰ ਬੁਲੰਦ ਕੀਤਾ ਜਾ ਸਕਦਾ ਹੈ। ਇਸੇ ਕੋਸ਼ਿਸ਼ ਵਿੱਚ ਕਿਸਾਨ ਹਜ਼ਾਰਾਂ ਟਰੈਕਟਰ ਲੈ ਕੇ ਸੜਕਾਂ ਤੇ ਉਤਰ ਗਏ। ਜ਼ਬਰਦਸਤ ਝੜਪਾਂ ਹੋਈਆਂ ਅਤੇ ਕਾਫੀ ਹੱਦ ਤੱਕ ਕਿਸਾਨ ਆਪਣੀਆਂ ਗੱਲਾਂ ਮਨਾਉਣ ਵਿੱਚ ਕਾਮਯਾਬ ਹੁੰਦੇ ਵੀ ਦਿਖਾਈ ਦੇ ਰਹੇ ਨੇ।